ਕੋਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਸੀ ਇਹ ਰਿਹਾਈ ਨੂੰ ਮੈਂ ਜੀ ਲੋਕਤੰਤਰਿਕ ਦੀ ਜਿੱਤ ਮੰਨਦਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਓਟਾਸਰਾ ਲੈ ਕੇ ਚੱਲੇ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਸਚਾਈ ਦੀ ਜਿੱਤ ਹੋਈ ਆ ਮੈਂ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਰਵਾਹੀ ਕੀਤੀ ਸਾਡੇ ਵਕੀਲ ਸਾਹਿਬ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਦੇ ਦਿਹਾਤੀ ਹਲਕੇ ਦੇ ਤੇ ਪੂਰੇ ਪੰਜਾਬ ਦੇ ਜਿਹੜੇ ਮੇਰੇ ਭਰਾ ਨੇ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੀਤਾ ਮੇਰੇ ਲਈ ਇੰਨੀ ਪੇਰਵਾਹੀ ਕੀਤੀ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਦਿਆਂ ਤੇ ਕਦੇ ਉਹਨਾਂ ਦਾ ਦੇਨ ਨਹੀਂ ਦੇ ਸਕਦਾ ਤੇ ਇਹ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਮੇਰੇ ਹਲਕੇ ਦੇ ਲੋਕਾਂ ਦੀ ਕਿਰਪਾ ਨਾਲ ਹੀ ਹੋਇਆ ਸਰਕਾਰ ਡਰ ਕਿਉਂ ਗਈ ਸੀ ਜੀ ਜਿਹੜਾ ਗ੍ਰਿਫਤਾਰ ਕਰਨਾ ਸੀ ਕਾਰਨ ਬਾਈ ਜੀ ਐਮਐਲਏ ਆ ਸਾਡਾ ਦਿਹਾਤੀ ਦਾ ਰਜਨੀਸ਼ ਦਈਆ ਜੋ ਬਖਲਾ ਗਿਆ ਆਵਦੀ ਹਾਰ ਤੋਂ ਉੱਥੇ ਚਾਰੇ ਸੀਟਾਂ ਤੇ ਉਹਦੀ ਹਾਰ ਹੁੰਦੀ ਪਈ ਆ ਤੇ ਉਹ ਸਰਕਾਰ ਨੂੰ ਉੱਪਰ ਗਲਤ ਪਲੋਟ ਕਰ ਰਿਹਾ ਚੀਜ਼ਾਂ ਜੋ ਕਿ ਮੈਂ ਆਪਦੀ ਪਾਸਟ ਵਾਲੀ ਲਾਈਫ ਨੂੰ ਛੱਡ ਕੇ ਲੋਕਤੰਤਰ ਦੇ ਵਿੱਚ ਆਣ ਕੇ ਕਾਨੂੰਨ 'ਤੇ ਵਿਸ਼ਵਾਸ ਰੱਖ ਕੇ ਮੈਂ ਇਲੈਕਸ਼ਨ ਲੜ ਰਿਹਾ ਤੇ ਉਸ ਚੀਜ਼ ਤੋਂ ਉੱਕ ਭਰਾ ਕੇ ਉਹਨੇ ਮੇਰੇ ਤੇ ਪਰਚੇ ਵਾਲਾ 57 ਦਾ ਸਟੈਪ ਕੀਤਾ ਨਹੀਂ ਤੇ 57 ਦੀ ਜਮਾਨਤ ਦਾ ਥਾਣੇ ਦੇ ਵਿੱਚ 1 ਮਿੰਟ 'ਚ ਲਈ ਜਾ ਸਕਦੀ ਤੇ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਡਿਟੇਨ ਕਰਵਾਇਆ ਪਰ ਇਹ ਚੀਜ਼ਾ ਮੈਂ ਕੋਰਟ ਦਾ ਜੁਡੀਸ਼ਰੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਸਮਝ ਕੇ ਤੇ ਜਿਨ੍ਹਾਂ ਨੇ ਮੈਨੂੰ ਰਿਹਾ ਕੀਤਾ ਤੇ ਸਚਾਈ ਦੀ ਜਿੱਤ ਹੋਈ ਮਿਰਪਖ ਚੋਣਾਂ ਦੇ ਜਿਹੜੇ ਦਾਅਵੇ ਸਰਕਾਰ ਕਰ ਰਹੀ ਆ ਉਹ ਕੀ ਹਸਲੀਅਤ ਕੀ ਨੇ ਉਹ ਐਮਐਲਏ ਸਾਹਿਬ ਜਾਣਦੇ ਜੀ ਜਿਨ੍ਹਾਂ ਦੀ ਉਹ ਨਿਰਪੱਖ ਚੋਣਾਂ ਕਰਵਾ ਰਿਹਾ ਐਮਐਲਏ ਸਾਹਿਬ ਨੂੰ ਸਭ ਪਤਾ ਸਰਕਾਰ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਐਮਐਲਏ ਇੱਕ ਸਰਕਾਰ ਦੀ ਸ਼ਬੀ ਦੇ ਉੱਤੇ ਬਹੁਤ ਵੱਡਾ ਤੱਬਾ ਐ ਐਮਐਲਏ ਨੂੰ ਲੋਕੀ ਸਾਡੇ ਹਲਕੇ ਦੇ ਪਸੰਦ ਨਹੀਂ ਕਰਦੇ ਸਾਨੂੰ ਪਸੰਦ ਕਰ ਰਿਹਾ ਸਾਨੂੰ ਪਿਆਰ ਕਰ ਰਿਹਾ ਉਹਦਾ ਕਾਰਨ ਇਹ ਹੈ ਕਿ ਐਮਐਲਏ ਨੇ ਕਿਸੇ ਨਾਲ ਮੂੰਹ ਬੋਲਿਆ ਨਹੀਂ ਉਹ ਕਿਸੇ ਨਾਲ ਵੀ ਸਹੀ ਤਰੀਕੇ ਨਾਲ ਵਤੀਰਾ ਨਹੀਂ ਕਰ ਰਿਹਾ ਸਰਕਾਰ ਨੂੰ ਥੱਲੇ ਦੇਖਣਾ ਚਾਹੀਦਾ ਪੰਜਾਬ ਦੇ ਅਕੀਰੋਜਪੁਰ ਦੇ ਲੋਕਾਂ ਨੂੰ ਕੀ ਮੈਸੇਜ ਆਜੀ ਤੁਹਾਡੇ ਕੋਲ ਮੇਰਾ ਮੈਸੇਜ ਇਹ ਹੈ ਜੀ ਉਹ ਚੜ੍ਹਦੀ ਕਲਾ ਚ ਰਹਿਣੇ ਚਾਹੀਦੇ ਆ ਮੇਰੇ ਸਪੋਰਟਰ ਨੇ ਕਿਸੇ ਵੀ ਤਰ੍ਹਾਂ ਨਾਲ ਘਬਰਾਉਣਾ ਨਹੀਂ ਬਿਲਕੁਲ ਅਮਨ ਅਮਾਨ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਸਰਕਾਰ ਨੂੰ ਵੀ ਇਹ ਅਪੀਲ ਹੈ ਮੇਰੀ ਤੇ ਮੇਰੇ ਹਲਕੇ ਦੇ ਵਰਕਰਾਂ ਨੂੰ ਇਹ ਅਪੀਲ ਹੈ ਮੇਰੀ ਕਿ ਉਹ ਬਿਲਕੁਲ ਚੜ੍ਹਦੀ ਕਲਾ ਚ ਰਹਿ ਕੇ ਵੋਟਾਂ ਪਾਉਣ ਸਰ ਇੱਕ ਮਨਸ਼ੋਰ ਕੋਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਸੀ ਇਹ ਰਿਹਾਈ ਨੂੰ ਮੈਂ ਜੀ ਲੋਕਤੰਤਰੀਕ ਦੀ ਜਿੱਤ ਮੰਨਦਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਓਟਾਸਰਾ ਲੈ ਕੇ ਚੱਲੇ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਸਚਾਈ ਦੀ ਜਿੱਤ ਹੋਈ ਆ ਮੈਂ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਰਵਾਹੀ ਕੀਤੀ ਸਾਡੇ ਵਕੀਲ ਸਾਹਿਬ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਦੇ ਦਿਹਾਤੀ ਹਲਕੇ ਦੇ ਤੇ ਪੂਰੇ ਪੰਜਾਬ ਦੇ ਜਿਹੜੇ ਮੇਰੇ ਭਰਾ ਨੇ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੀਤਾ ਮੇਰੇ ਲਈ ਇੰਨੀ ਪੈਰਵਾਹੀ ਕੀਤੀ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਦਿਆਂ ਤੇ ਕਦੇ ਉਹਨਾਂ ਦਾ ਦੇਨ ਨਹੀਂ ਦੇ ਸਕਦਾ ਤੇ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਮੇਰੇ ਹਲਕੇ ਦੇ ਲੋਕਾਂ ਦੀ ਕਿਰਪਾ ਨਾਲ ਹੀ ਹੋਇਆ ਸਰਕਾਰ ਡਰ ਕੇ ਹੋ ਗਈ ਕਾਰਨ ਕੀ ਸੀ ਜੀ ਜਿਹੜਾ ਗ੍ਰਿਫਤਾਰ ਕਰਨਾ ਕਾਰਨ ਬਾਈ ਜੀ ਐਮਐਲਏ ਆ ਸਾਡਾ ਦਿਹਾਤੀ ਦਾ ਰਜਨੀਸ਼ ਦਈਆ ਜੋ ਬਖਲਾ ਗਿਆ ਆਪਦੀ ਹਾਰ ਤੋਂ ਉੱਥੇ ਚਾਰੇ ਸੀਟਾਂ ਤੇ ਉਹਦੀ ਹਾਰ ਹੁੰਦੀ ਪਈ ਆ ਤੇ ਉਹ ਸਰਕਾਰ ਨੂੰ ਉੱਪਰ ਗਲਤ ਪਲੋਟ ਕਰ ਰਿਆ ਚੀਜ਼ਾਂ ਜੋ ਕਿ ਮੈਂ ਆਪਦੀ ਪਾਸਟ ਵਾਲੀ ਲਾਈਫ ਨੂੰ ਛੱਡ ਕੇ ਲੋਕਤੰਤਰ ਦੇ ਵਿੱਚ ਆਣ ਕੇ ਕਾਨੂੰਨ 'ਤੇ ਵਿਸ਼ਵਾਸ ਰੱਖ ਕੇ ਮੈਂ ਇਲੈਕਸ਼ਨ ਲੜ ਰਿਹਾ ਤੇ ਉਸ ਚੀਜ਼ ਤੋਂ ਉਹ ਘਬਰਾ ਕੇ ਉਨੇ ਮੇਰੇ ਤੇ ਪਰਚੇ ਵਾਲਾ 57 ਦਾ ਸਟੈਪ ਕੀਤਾ ਨਹੀਂ ਤਾਂ 57 ਦੀ ਜਮਾਨਤ ਦਾ ਥਾਣੇ ਦੇ ਵਿੱਚ 1 ਮਿੰਟ ਚ ਲਈ ਜਾ ਸਕਦੀ ਤੇ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਡਿਟੇਨ ਕਰਵਾਇਆ ਪਰ ਇਹ ਚੀਜ਼ਾ ਮੈਂ ਕੋਰਟ ਦਾ ਜੁਡੀਸ਼ਰੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਸਮਝ ਕੇ ਤੇ ਜਿਨ੍ਹਾਂ ਨੇ ਮੈਨੂੰ ਰਿਹਾ ਕੀਤਾ ਤੇ ਸਚਾਈ ਦੀ ਜਿੱਤ ਹੋਈ ਮੇਰੇ ਪੱਖ ਚ ਉਹਨਾਂ ਦਾ ਜਿਹੜੇ ਦਾਅਵੇ ਸਰਕਾਰ ਕਰ ਰਹੀ ਆ ਉਹ ਕੀ ਹਸਲੀਅਤ ਚ ਕੀ ਨੇ ਉਹ ਐਮਐਲਏ ਸਾਹਿਬ ਜਾਣਦੇ ਜੀ ਜਿਨ੍ਹਾਂ ਦੀ ਉਹ ਨਰਪੱਖ ਚੋਣਾ ਕਰਵਾ ਰਿਹਾ ਐਮਐਲਏ ਸਾਹਿਬ ਨੂੰ ਸਭ ਪਤਾ ਹੈ ਸਰਕਾਰ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਐਮਐਲਏ ਇੱਕ ਸਰਕਾਰ ਦੀ ਸ਼ਬੀ ਦੇ ਉੱਤੇ ਬਹੁਤ ਵੱਡਾ ਤੱਬਾ ਐ ਐਮਐਲਏ ਨੂੰ ਲੋਕੀ ਸਾਡੇ ਹਲਕੇ ਦੇ ਪਸੰਦ ਨਹੀਂ ਕਰਦੇ ਸਾਨੂੰ ਪਸੰਦ ਕਰ ਰਿਹਾ ਸਾਨੂੰ ਪਿਆਰ ਕਰ ਰਿਹਾ ਉਹਦਾ ਕਾਰਨ ਇਹ ਹੈ ਕਿ ਐਮਐਲਏ ਨੇ ਕਿਸੇ ਨਾਲ ਮੂੰਹੋਂ ਬੋਲਿਆ ਨਹੀਂ ਉਹ ਕਿਸੇ ਨਾਲ ਵੀ ਸਹੀ ਤਰੀਕੇ ਨਾਲ ਵਤੀਰਾ ਨਹੀਂ ਕਰ ਰਿਹਾ ਸਰਕਾਰ ਨੂੰ ਥੱਲੇ ਦੇਖਣਾ ਚਾਹੀਦਾ ਪੰਜਾਬ ਦੇ ਅਪਰੋਜਪੁਰ ਦੇ ਲੋਕਾਂ ਨੂੰ ਕੀ ਮੈਸੇਜ ਆਜੀ ਤੁਹਾਡੇ ਕੋਲੋਂ ਮੇਰਾ ਮੈਸੇਜ ਇਹ ਹੈ ਜੀ ਉਹ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਆ ਮੇਰੇ ਸਪੋਰਟਰ ਨੇ ਕਿਸੇ ਵੀ ਤਰ੍ਹਾਂ ਨਾਲ ਘਬਰਾਉਣਾ ਨਹੀਂ ਬਿਲਕੁਲ ਅਮਨ ਅਮਾਨ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਸਰਕਾਰ ਨੂੰ ਵੀ ਇਹ ਅਪੀਲ ਹੈ ਮੇਰੀ ਤੇ ਮੇਰੇ ਹਲਕੇ ਦੇ ਵਰਕਰਾਂ ਨੂੰ ਇਹ ਅਪੀਲ ਹੈ ਮੇਰੀ ਕਿ ਉਹ ਬਿਲਕੁਲ ਚੜ੍ਹਦੀ ਕਲਾ 'ਚ ਰਹਿ ਕੇ ਵੋਟਾਂ ਪਾਉਣ